ਹਾਂਜੀ, ਸਵਾਗਤ ਆ ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੇਂ ਬਲੌਗ ਦੇ ਨਾਲ। ਜੋ ਬ్రో ਅੱਜ ਆਪਾਂ ਜਾ ਰਹੇ ਨਹਿਰੀ ਖਾਲ ਤੇ, ਸਾਫ ਸਫਾਈ ਹੋਣੀ ਹੈ ਉੱਥੇ। ਮਿਲਾਉਣੇ ਆ ਤੁਹਾਨੂੰ ਬੰਦਿਆਂ ਨਾਲ। ਕੱਲ੍ਹ ਕੱਲ੍ਹ ਵਾਲੀ ਵੀਡੀਓ ਕਿਵੇਂ ਲੱਗੀ ਉਹ ਵੀ ਸਾਨੂੰ ਦੱਸਿਓ ਕਮੈਂਟਾਂ 'ਚ। ਤੇ ਗੋਭੀ ਦੀ ਵੀ ਕਰਨੀ ਆ ਕੇ ਤਿਆਰੀ, ਬਸ ਵੱਟਾਂ ਦੀ ਸੈਟਿੰਗ ਕਰਨੀ ਹੈ ਉਹਨਾਂ ਦੀ, ਉਹ ਆ ਕੇ ਕਰ ਲਾਂਗੇ। ਤੇ ਆਹ ਖਾਲ ਤੇ ਜਾਇਆ ਜੀ ਬਈ, ਚੱਪਲਾਂ ਚੁੱਪਲ ਆਪਾਂ ਘਰੀ ਲਾ ਗਏ, ਫਿਰ ਉੱਥੋਂ ਦਿੱਕਤ ਆਉਂਦੀ ਹੈਗੀ। ਘੜੀਸੀ ਆ ਨਾਲ ਚੱਪਲਾਂ ਤੇ ਹੁਣ ਲੱਗਦਾ ਜ਼ੋਰ ਪਹੁੰਚ ਗਏ, ਸੰਗਤਾਂ ਸਾਰੀਆਂ ਲੱਗ ਗਈਆਂ। ਸਟਾਰਟ ਆ ਬੰਦੇ ਦੀ, ਲੈ ਜਿਹੜਾ ਅੰਗਾ ਜਿਹਾ ਵੜ ਗਿਆ ਜਮਾ। ਚੱਲ ਪਏ ਬੰਦੇ, ਪਹਿਲ ਤੇ ਵਾਰੀ ਆ ਗਈ ਹੁਣ, ਵਾਰੀਆਂ ਬਦਲਾਤੀਆਂ ਮੁੰਡੇ ਨੇ, ਪਹਿਲੀਆਂ ਚ ਲਿਆਂਦੀ ਆਪਦੀ ਬਈ। ਬੰਦਾ ਪੱਕਾ ਇਹ, ਪਹਿਲੀਆਂ ਚ ਲਿਆਇਆ ਉਹਦੀ ਵਾਰੀ। ਲੱਗ ਰਹੇ ਨੇ ਸਾਰੇ ਬੰਦੇ ਜ਼ੋਰ ਮਾਰਨ। ਚਲੋ ਜੀ ਚਲੋ,
ਇਹ ਨਜ਼ਾਰੇ ਦਿੰਦੀ ਹੈ।
ਵੱਡੇ ਵਾਹਿਆਂ ਵਾਲੀ ਕਹੀ ਤਾਂ ਨਜ਼ਾਰੇ ਦਿੰਦੀ ਐ, ਝੁਕਣਾ ਨਹੀਂ ਪੈਂਦਾ ਹੈਗਾ। ਕਾਕਾ ਓਏ ਕਾਕਿਆ, ਆਪਾਂ ਤਾਂ ਗਾਹਾਂ ਹੀ ਚੱਲ, ਗਾਰ ਜੀ ਗਾਰ ਜੀ ਗਾਹਾਂ ਟੱਪ ਜਿੱਥੇ ਘੱਟ ਹੈ। ਹੈ ਵਾ ਕਾਕੇ, ਜੇ ਕਰਮ ਲਾਉਣ ਲੱਗ ਉੱਥੇ ਜਾਊ ਆਪਣੇ ਤਾਂ ਬਈ।
ਮੈਂ ਪਾਣੀ ਵੱਢਣਾ ਇੱਧਰ ਤਾਂ ਤਿੰਨ ਚਾਰ ਚੂਈਆਂ ਕਢਾਇਆ।
ਹੂੰ ਖਾਲ ਦੇਖੋ ਬਈ, ਨਾਲ ਦੀ ਨਾਲ ਖਾਲ ਕੱਢੀ ਜਾਂਦੇ ਆ ਬੰਦੇ।
ਹੋਰ
ਬੰਦੇ ਨੇ ਪਾਣੀ ਵੱਢ ਲਿਆ, ਕਹਿੰਦਾ ਫੁੱਲ ਆਉਣਾ ਚਾਹੀਦਾ ਹੈਗਾ ਵਿੱਚੋਂ।
ਪਾਣੀ ਦੇਖ ਕੇ ਆਏ ਆ,
ਗਾਰ ਦੇਖੋ ਕਹੀ ਹੈ, ਚੀਕਣੀ ਮਿੱਟੀ।
ਚਾਹ ਵਰਗਾ ਪਾਣੀ ਹੈ, ਚਾਹ ਵਰਗਾ।
ਹੂੰ ਚੀਕਣੀ ਮਿੱਟੀ ਨਿਕਲਦੀ ਹੈ। ਕਹਿੰਦਾ ਬਾਈ ਮੇਰਾ ਖਾਲ ਸਮਾਰ ਕੇ ਦਿਓ, ਮੈਂ ਪਾਣੀ ਵੱਢਣਾ ਹੈਗਾ। ਇੰਨੇ ਬੰਦੇ ਆਏ ਨੇ ਇਹਦੇ ਖਾਲ ਸਮਾਰਨ ਵਾਸਤੇ, ਇੰਨੇ ਬੰਦਿਆਂ ਨੂੰ ਸੱਦਿਆ ਇਹਨੇ, ਦੇਖ ਲੈ ਹਨਾ ਬਾਈ।
ਬਈ ਇਹ ਬਣੀ ਦੀ ਹੁੰਦੀ ਹੈ, ਜੇ ਕਿਸੇ ਬੰਦੇ ਨਾਲ ਬਣੀ ਹੋਵੇ ਨਾ।
ਹੂੰ ਹਾਂ, ਇੰਨੇ ਬੰਦੇ ਆਏ ਨੇ ਇਹਦੇ ਨਾਲ ਖਾਲ ਸਮਾਰਨ ਵਾਸਤੇ ਦੇਖੋ।
ਇਹ ਲੇਸ ਇਹ ਲੇਸ ਹੈ ਆਪਣਾ।
ਹਾਂ, ਆਏ ਕੇਬਲ ਵਰਗੇ ਪਹੁੰਚੇ ਹੋਏ ਨੇ ਸੰਗਤਾਂ ਸਾਰੀਆਂ।
ਇਹਦੇ ਨਾਲ ਵੱਟਾਂ ਪਚਾਈਆਂ ਸੀ, ਰਾਜੇ ਨਾਲ ਕੱਦੂ ਕਰਾਇਆ ਸੀ,
ਹੂੰ ਦੇਖ ਫਿਰ ਤਾਂ ਹੀ ਤਾਂ ਫਿਰ ਤੇਰਾ ਖਾਲ ਸਮਾਰਨਾ ਵੀ ਬੰਦੇ ਦੀ ਪਾਣੀ ਹੈ, ਵੀ ਪਾਣੀ ਦੀ ਵਾਰੀ ਆ ਗਈ ਇਹਦੀ।
ਸਾਰਾ ਖਾਲਸ ਮਾਰਨਾ ਨੇ ਬਾਈ ਹੁਰੀ।
ਕੋਈ ਪਾਣੀ ਪੈਂਦਾ, ਸੂਆ ਵੱਢਿਆ ਹੋਇਆ ਸਾਰਾ
ਮਿੱਟੀ ਚੱਕੀ ਆ ਬਈ ਤਾਂ ਪਾਣੀ ਪੈਣ ਲੱਗਾ, ਪਹਿਲਾਂ ਪੈਂਦਾ ਨਹੀਂ ਸੀ ਪਾਣੀ, ਇੰਨਾ ਉੱਚਾ ਸੀ।
ਦੇਖੋ, ਸੂਆ ਸੂਆ ਵੱਢਿਆ ਹੋਇਆ ਸਿੱਧਾ। ਕਿਆ ਉਟਿਆ ਓਏ,
ਬੂਟਾ ਲੇਟ ਆਇਆ ਬਈ, ਚਾਰ ਚਾਰ ਚੂਈਆਂ ਆ ਗਏ ਸਾਰੇ।
ਇਹਨਾਂ ਨੂੰ ਚਾਰ ਚਾਰ ਕਰਮਾਂ ਵੱਧ ਲਾਵਾਂਗੇ, ਚਾਰ ਕਰਮਾਂ ਵੱਧ।
ਕਰਮਾਂ ਨਾਲ ਸਾਡੇ ਕਰਮਾਂ ਅੱਗੇ ਚਲੋ ਜੀ, ਬੋਲ ਆਉਂਦੇ ਨੇ ਭੈਣ ਦਾ ਕੀ ਕਰੇਗਾ।
ਕਿਉਂ ਤਿਲਕਣ ਬਹੁਤ ਹੈਗੀ।
ਇੱਧਰ ਕਰ ਧਰ ਦੇ ਇੱਥੇ, ਧਰ ਦੇ ਇੱਥੇ ਧਰ।
ਇਹ ਮਗਰੋਂ ਆਇਆ ਬੰਦਾ, ਇਹ ਬੰਦਾ ਮਗਰੋਂ ਆਇਆ ਇੱਕ ਬਈ।
ਓਏ ਮਿਲਖੀ ਨੂੰ ਦਾ ਪਾਣੀ ਨਾਲ ਕਿੱਧਰ ਭੱਗ ਗਿਆ ਉਹ ਫਿਰਦਾ।
ਓਏ ਆ ਜਾਓ ਬਾਈ, ਓਏ ਦੇਖ ਕੇ ਮਗਰ, ਓਏ ਮਗਰ ਗੇੜਾ ਮਾਰ ਕੇ ਅਮਲਿੱਕੀ ਤੈਨੂੰ ਕਰਮ ਘੱਟ ਲਾ ਦਾਂ ਚਾਚਾ ਨਾ, ਇੱਕ ਕਰਮ ਘੱਟ ਲਾ ਦਾਂ ਮਗਰ ਦੇਖ ਤੂੰ।
ਕਰਮ ਘੱਟ ਲਾ ਦਾਂਗੇ।
ਓਏ ਮਿਲਕੀ ਮਗਰ ਗੇੜਾ ਮਾਰਿਆ, ਤੈਨੂੰ ਕਰਮ ਘੱਟ ਲਾ ਦਾਂ ਇੱਕ।
ਇਹ ਲੈ ਸਾਰੇ ਪਿੰਡ ਦਾ ਤਾਂ ਪਾਣੀ ਹੈ, ਘਾਗਰਾ ਇਹਨੂੰ ਕਰਮ ਘੱਟ
ਕਿੱਥੇ ਜੇ ਪਾ ਗਿਆ ਉਹ ਟੱਕ ਮੇਰਾ?
ਆ ਸੀ ਆ ਸੀ ਆ ਸੀ ਉਹ ਸੀ।
ਓਏ ਆ ਜਾਓ ਬਾਈ ਓਏ।
ਓਏ ਆ ਜਾਓ ਬੰਦੇ,
ਉਹ ਆਪ ਕਹਿੰਦਾ ਕਹਿੰਦਾ ਮੈਂ ਨਹੀਂ ਵੱਢਿਆ ਜਾਂਦਾ ਭੈਣ ਦਾ ਦੂਜੇ ਨੂੰ ਉਹ ਮੋਟਰਾਂ ਦੀ ਰਹਿੰਦਾ ਨਾ ਘਰੇ ਬਣੀ ਵੜਦਾ, ਉਹ ਘਰੇ ਬਣੀ ਨਹੀਂ ਵੜਦਾ।
ਅੱਛਾ, ਚੱਲੀ ਜਾਂਦਾ ਕੰਮ ਜੋਰਾਂ ਸ਼ੋਰਾਂ ਤੇ। ਕੱਢੇ ਆਪਾਂ ਉਹਦੀ ਜੂਈ, ਦੇਖੋ ਹਾਲਤ।
ਥੋੜੀ ਜਿਹੀ ਰਹਿ ਹੈਗੀ। ਹਾਂ, ਹੈ ਤਾਂ ਇੱਧਰ ਗੱਲ ਸਿਆਣੀ ਆ।
ਕੰਮ ਚੱਲੀ ਜਾਂਦਾ, ਖਿੱਚਵਾਂ ਕੰਮ ਆ ਪੂਰਾ, ਖਿੱਚਵਾਂ ਕੰਮ ਆ ਵਾਂ। ਬੰਦੇ ਕੱਢ ਕੱਢ ਕੇ ਆਪਦੀਆਂ ਜੂਈਆਂ ਬਾਹਰ ਨਿਕਲ ਜਾਂਦੇ ਨੇ। ਕੰਮ ਜੋਰਾਂ ਸ਼ੋਰਾਂ ਤੇ ਹੈ। ਉਰੇ ਸਿਸਟਮ ਬਹੁਤ ਖਰਾਬ ਹੈ। ਦੇਖੋ ਮੰਡੇ ਪਏ ਬੰਦੇ,
ਬਾਜਰਾ ਵੀ ਰੱਖਿਆ ਬਾਈ ਵੱਟ ਤੇ। ਦੇਖੋ ਕਿੰਨਾ ਕੋਸ਼ਿਸ਼ ਹੋ ਰਹੀ ਹੈ, ਦੇਖੋ।
ਪੂਰਾ ਜ਼ੋਰ ਮਾਰ ਰਹੇ ਨੇ ਬੰਦੇ, ਦੇਖੋ।
ਬਦਨਾਮੀ ਵੀ ਕਰੀ ਜਾਂਦਾ ਕੁੜੀ ਦੁੱਧ।
ਬਦਨਾਮੀ ਕੀ ਇਹ ਚ ਦਿਖਾਉਣਾ ਤਾਂ ਹੈਗੀ ਐ ਵੀ ਐਂ ਖਾਲ ਆ ਸਾਡਾ, ਦੇਖੋ ਨਾ ਚਾਚਾ, ਵੀ ਇੰਨਾ ਜ਼ੋਰ ਲੱਗਦਾ ਖਾਲ ਸਮਾਨ ਖਾਲ ਤੇ ਸ- ਇੰਨਾ ਜ਼ੋਰ ਲੱਗਦਾ ਦੇਖੋ। ਵੀ ਚੋਬਰੋ ਪਦਾਨ ਸਿੱਟਣ ਲੱਗ ਗਏ ਮਿੱਤਰੋ, ਹਨਾ ਬੰਦਿਆ। ਇਹ ਚੋਬਰ ਸਾਡਾ ਪੱਕਾ ਆੜੀ ਹੈ, ਇਹ ਨਾਲ ਹੀ ਰਹਿੰਦੀ ਹੈ ਸਟਿੱਪਣੀ ਸਾਡੀ। ਇੱਕ ਵੱਜ ਗਿਆ ਦੁਪਹਿਰ ਦਾ, ਨਾ ਇੱਕ ਤੋਂ ਡੇਢ ਵੱਜ ਗਿਆ, ਇੱਕ ਛੱਡ। ਪਾਣੀ ਪੀ ਕੇ ਲੱਗਿਆਂਗੇ। ਤੱਤਾ ਠੰਡਾ ਪਾਣੀ ਸਾਰਾ ਪੀਣਾ ਪੈਂਦਾ ਹੈ ਹਨਾ। ਨਾਲੇ ਕੇਲੇ ਖਾਦੇ ਨੇ, ਨਾਲੇ ਤੱਤਾ ਠੰਡਾ ਪਾਣੀ ਪੀਤਾ ਹੈ। ਹੁਣ ਪਤਾ ਡੇਗਾਂਗੇ ਅਸੀਂ, ਹੁਣ ਕੱਢਾਂਗੇ ਕੰਡੇ। ਇਹ ਰਹਿੰਦਾ ਸੀ ਆਪਣਾ ਵਾਹਣ ਚੋਬਰ ਪੱਕਾ ਇਹ ਆੜੀ। ਇੱਧਰ ਦਿਖਾ, ਫੋਟੋ ਦਿਖਾਈਏ ਤੇਰੀ ਵੀ ਆਹ ਬੰਦਾ ਸਾਡੇ ਨਾਲ ਆਹ ਬੰਦਾ ਬਈ ਸਾਡੇ ਨਾਲ ਚੋਬਰੇ ਨਾਲ ਹੀ ਹੁੰਦਾ। ਚਲੀਏ ਜੀ। ਲਓ ਵੀ ਮਿੱਤਰੋ, ਲੈ ਲੈ ਰੱਬ ਦਾ ਨਾਂ, ਸਿੱਟ ਦੀਏ। ਉਹ ਵੀ ਚੋਬਰੋ ਸਿੱਟਿਆ ਏ ਅਸੀਂ ਪਦਾਨ, ਹਨਾ ਜੀ ਬੂਟੇ ਸਿੱਟਤੀ ਹੋ ਗਏ। ਹੁਣ ਅਸੀਂ ਫ੍ਰੀ, ਹੁਣ ਅਸੀਂ ਸਬਜ਼ੀ ਵਾਲੇ ਪਾਸੇ ਹੋ ਜਾਂਗੇ ਦੁਬਾਰੇ। ਗੋਭੀ ਵਾਲੀਆਂ ਵੱਟਾਂ ਕਰਨੀਆਂ ਨੇ ਸੈੱਟ ਇੱਕ ਤਾਂ, ਤੇ ਬਾਕੀ ਚੌਲੇ ਕੱਪੇ ਤੋੜਨ ਵਾਲੇ ਨੇ। ਤੇਲ ਨਹੀਂ ਮੁੱਕਣ ਦੇਣਾ ਪਾਣੀ ਵਾਲੀ ਗੱਡੀ 'ਚ। ਲਿਆਉਣੇ ਆ। ਆਏ ਹੇ ਹੋ ਕਹਿੰਦਾ ਸੌਂ ਗਿਆ,
ਉਹ ਬਾਲਟੀ ਭਰ ਕੇ ਨਹੀਂ ਹੁਣ।
ਉਹਦਾ ਦਬ ਗਿਆ, ਗਰਮੀ ਵਾਲੀ ਹੈ। ਸੁੱਤਾ ਪਿਆ ਇੱਕ ਬੰਦਾ ਸਾਡਾ ਪਿਆ। ਆ ਖੜੀ ਆਪਣੀ ਨੂਨਾ। ਓਕੇ ਕੰਮ। ਹੋਰ ਇੰਨਾ ਟਾਈਮ ਨਹੀਂ ਲਾਉਂਦੇ ਗੇ ਜੱਟ। ਡਿੱਗਣ ਤੇ ਕੀ ਲੱਗਦਾ, ਕੰਮ ਨਿਬੜਿਆ। ਦੋ ਕਿੱਲੇ ਕੱਢਤੇ ਬਈ ਆਪਾਂ ਨੇ। ਆ ਖੜਾ ਆਪਣਾ ਝੋਟਾ, ਉਹ ਆਪਣਾ ਬੁਲਟ ਦਿਖਾਈ ਆ। ਦੇਖੋ ਕੱਦੂ ਸਬਜ਼ੀ ਆਪਣੀ ਤੋੜੀ ਜਾਂਦੇ ਨੇ ਬੰਦੇ। ਆ ਦੇਖੋ ਬਾਲਟੀਆਂ ਕੱਦੂ ਆਈ ਜਾਂਦੇ ਨੇ ਨਾਲ ਦੀ ਨਾਲ। ਆਹ ਕੱਦੂ ਅਸੀਂ ਨੇ ਵੱਡੇ ਨੇ ਸਾਈਡ ਤੇ ਕਰਤੇ। ਭਿੰਡੀਆਂ ਹੁਣ ਤੋੜੀ ਜਾਂਦੇ ਨੇ ਬੰਦੇ। ਉਹ ਆਪਣਾ ਬੁਲਟ ਖੜਾ, ਉਹਨੂੰ ਵੀ ਵਿਹਲੇ ਹੋ ਕੇ ਕਰਾਂਗੇ ਰੈਡੀ। ਕਾਹ ਖੜਾ ਝੋਟਾ ਆਪਣਾ। ਦੇਖੋ ਆਪਣੀ ਕੋਠੀ।
ਲਓ ਵੀ ਮਿੱਤਰੋ, ਯੂਰੀਆ ਲਿਆਏਗੇ, ਬਾਕੀ ਗੋਭੀ ਵਾਸਤੇ ਲਿਆਏਗੇ, ਸੁਪਰ ਥੱਲੇ ਸਟਾਂਗੇ, ਵਧੀਆ ਗਰੋਥ ਕਰ ਜੂ ਉਹਦੇ ਨਾਲ। ਕਹਿੰਦਾ ਆ ਧਰ ਲੈ ਹਲਾਂ ਦੀ ਧਰ ਲੈ ਨਾ ਜਗਾੜ ਆਪਾਂ। ਮੈਂ ਟਰਾਲੀ ਕਿੱਧਰੋਂ ਕੱਢਾਂਗੇ? ਇੱਧਰੋਂ ਪਾਉਣ ਤੇ ਟਾਈਮ ਲੱਗਣਾ ਟਰਾਲੀ ਤੇ ਬਈ, ਇੱਥੇ ਇੱਕ ਵਾਰੀ ਚ ਕੰਮ ਨਿਬੜਿਆ, ਹੌਲੀ ਲੈ ਜਾਂਗੇ ਮਾੜਾ ਜਿਹਾ। ਕਿਹੜੀ ਚ ਲੈ ਆਪਾਂ ਥੋੜੀ ਜਿਹੀ ਕਰਨੇ ਆ ਪਿੰਡ ਨੂੰ। ਹੁਣ ਦਿਖਾਵਾਂਗੇ ਜਦੋਂ ਸਿੱਟੀ ਗੋਭੀ ਦੀ ਸਾਰੀ ਤਿਆਰੀ ਕਰਕੇ ਦਿਖਾਵਾਂਗੇ ਵੀ ਕਿਵੇਂ ਹੁੰਦੀ ਹੈਗੀ। ਟਰੈਕਟਰ ਦੇ ਵੀ ਟਾਇਰ ਨਹੀਂ ਲੱਗਦੇ ਮੂਹਰਲੇ ਥੱਲੇ, ਟੱਕ ਟੱਕ ਹੀ ਹੁੰਦੀ ਹੈ। ਵਜਨ ਬਹੁਤ ਹੋ ਗਿਆ ਨਾ। ਲਓ ਵੀ ਮਿੱਤਰੋ, ਦੇਖੋ ਚੋਬਰਾਂ ਦੀ ਮੱਕੀ ਮਸਾਂ ਵਢਾਈ ਹੈਗਾ ਕਿ ਇੱਧਰ ਪਾਣੀ ਟੁੱਟੀ ਅੰਦਰ ਰਹਿੰਦਾ ਸੀ ਬਈ। ਕੱਖ ਵਾਲੇ ਨੇ ਨਾ ਵੱਟ ਤੇ, ਹੁਣ ਕਢਾ ਦਾਂਗੇ ਇਹਨਾਂ ਨੂੰ ਕਹਿ ਕੇ, ਫਿਰ ਚੂਹੇ ਵਿੱਚ ਲੁਕ ਜਾਂਦੇ ਸੀਗੇ। ਚੂਹਾ ਗੱਲਾ ਸਾਨੂੰ ਥਿਆਉਂਦਾ ਨਹੀਂ ਸੀਗਾ। ਹੁਣ ਵੱਢਤੀ, ਚੱਲ ਇੱਥੇ ਲਾ ਕੇ ਰੂਟਾਵੇਟਰ ਦਾ ਗੇੜਾ। ਹੁਣ ਆਪਾਂ ਇਹ 'ਚ ਛੱਡਦੇ ਪ੍ਰਧਾਨ। ਹੁਣ ਦੋ ਪਾਸੇ ਮਨ ਹੋਇਆ ਪਿਆ ਬਈ ਵੀ ਸਿੱਟੀਏ ਕਿ ਨਹੀਂ। ਆਹ ਦੇਖੋ, ਇੱਕ ਖੱਡ ਪਈ ਹੈਗੀ, ਖੱਡਾਂ ਬੜੀਆਂ ਪੈਂਦੀਆਂ ਨੇ। ਆਹ ਪਈ ਇਹਦੇ ਕਿੱਥੇ ਮਾਰਦਾ ਡੂੰਡਾ ਇਹਦਾ, ਇੱਥੇ ਹੈਗੀ ਆ ਇਹਦੇ ਆਹ ਸਿਰੇ ਐਂ ਭਾਲਣੀ ਪੈਂਦੀਆਂ ਨੇ। ਨਿਕਲਿਆ ਨਾ ਪਾਣੀ, ਐਂ ਖੱਡਾਂ ਭਾਲਣੀਆਂ ਪੈਂਦੀਆਂ ਨੇ ਉਰੇ ਬਈ ਬਣਾਈ ਦੇ ਵਾਹਨ ਤੇ। ਚਲੋ ਮਿੱਤਰੋ, ਕਰ ਦਈਏ ਬੰਦੇ ਨੂੰ ਫਿਰ। ਬਰੋ ਹੁਣ ਰੇਹ ਦੀ ਤਿਆਰੀ ਆ ਵਾਹਨ ਚ ਚ ਹੁਣ ਛੱਡ ਦਿੰਦੇ ਰੇਹ। ਮੈਂ ਚੱਲ ਸਿੱਟੀ ਦਿੰਦੇ ਹੁਣ, ਭਰਿਆ ਗਿਆ ਵਾਹਨ, ਠੰਡ ਹੈਗੀ ਨਹੀਂ ਤਾਂ ਹੱਥ ਨੂੰ ਠੰਡੇ ਠੰਡੇ ਲੱਗੂ ਵੀ ਵੱਧ। ਬੰਦਾ ਦਿਖਾਉਣਾ ਤੁਹਾਨੂੰ ਇੱਕ।
ਕਰ ਲਿਆ ਕਰ, ਉਦੋਂ ਕਰ ਲਿਆ ਕਰ ਕੰਮ।
ਹਾਂ ਕਰੀ ਜਾਂਦੇ ਆ। ਚਲੋ ਮਿੱਤਰੋ, ਖੋਲ ਲਈਏ ਬੋਰੀ ਫਿਰ, ਫੇਰ ਦਿਖਾਉਣਾ ਤੁਹਾਨੂੰ ਦੁਬਾਰੇ, ਛੱਡਦੇ ਵੀ ਦਿਖਾਵਾਂਗੇ। ਲੋ ਵੀ ਮਿੱਤਰੋ, ਲੱਗ ਗਏ ਫਿਰ ਰੇਹ ਡਿੱਗਣ, ਨਾਲ ਹੀ ਰਲਾਉਣੀ ਆ ਜੀਰੀ ਦੇ ਇਹਨੂੰ। ਸਿੱਟ ਸਿੱਟ ਕੇ ਰੇਹ ਬਹੁਤ ਦੀ ਬੋਰੀ ਵੱਧ ਡਿੱਗਣੀ ਪਈ ਬਈ, ਪਰ ਰਲਾ ਇਹਨੂੰ ਨਾਲ ਹੀ ਦੇਵਾਂਗੇ ਆਪਾਂ। ਛੱਡਦੀ ਫਿਰ ਮਿੱਤਰੋ, ਫਿਰ ਦਿਖਾਉਣਾ ਤੁਹਾਨੂੰ ਕਾਰਵਾਈ ਅਗਲੀ ਕੀ ਪੈਂਦੀ ਹੈਗੀ।